ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਘਟਨਾਕ੍ਰਮ ਨੂੰ ਮੂਕ ਦਰਸ਼ਕ ਬਣ ਕੇ ਉਹ ਦੇਖਦੇ ਰਹੇ। ਸੋ ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਬਾਜਵਾ ਸਾਹਿਬ ਨੇ ਜਿਵੇਂ ਕਿਹਾ ਹੈ, ਇਹਦੀ ਜ਼ਿੰਮੇਦਾਰ ਜਿਹੜੀ ਹੈ ਉਹ ਝਾੜੂ ਦੀ ਸਰਕਾਰ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਪੁਲਿਸ ਪ੍ਰਸ਼ਾਸਨ, ਕਮਿਸ਼ਨਰ ਸਾਹਿਬ ਤੋਂ ਲੈ ਕੇ ਥੱਲੇ ਸਾਰੇ ਪੁਲਿਸ ਕਰਮੀ, ਕਿਉਂਕਿ ਪੁਲਿਸ ਕਰਮੀ ਜਿਹੜੇ ਸੀ ਉਹ ਹੋਰ ਪਾਸੇ ਕੰਮ ਕਰਦੇ ਰਹੇ। ਇਹ ਜਾਂਚ ਦਾ ਵਿਸ਼ਾ ਹੈ ਵੀ ਪੌੜੀ ਕਿਹਨੇ ਲਾਈ, ਕਿੱਦਾਂ ਉਹ ਬੰਦਾ ਆਇਆ, ਕਿੱਥੋਂ ਦਾ ਉਹ ਬੰਦਾ ਸੀ। ਸੁਣਿਆ ਕਿ ਉਹ ਮੋਗੇ ਦਾ ਆਦਮੀ ਸੀ। ਸਾਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈਗੀ ਹੈ ਔਰ ਇਸ ਗਹਿਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਔਰ ਨਾਲ ਹੀ ਨਾਲ ਬਾਜਵਾ ਸਾਹਿਬ ਨੇ ਜਿਵੇਂ ਕਿਹਾ, ਅਸੀਂ ਸਾਰੀ ਸਮੁੱਚੀ ਕਾਂਗਰਸ ਸਿਟਿੰਗ ਜੱਜ ਤੋਂ ਇਹਦੀ ਇਨਕੁਆਇਰੀ ਮੰਗਦੇ ਆ ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ ਔਰ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਭਾਵ ਹੈ ਉਹਨਾਂ ਨੂੰ ਪਤਾ ਲੱਗੇ ਕਿ ਇਹ ਹੋਇਆ ਕਿਉਂ। ਔਰ ਮੈਂ ਜਿਹੜੀ ਗੱਲ ਤੇ ਨਾਲ ਤੁਹਾਨੂੰ ਅਸੀਂ ਅੱਜ ਪ੍ਰੈਸ ਕਾਨਫਰੰਸ ਵੀ ਕਰਨ ਆਏ ਹਾਂ, ਕਿਉਂਕਿ ਪੁਲਿਸ ਜਿਹੜੀ ਸਾਰੀ ਸੀ ਉਹ ਲੱਗੀ ਵੀ ਸੀ ਕੌਂਸਲਰ ਸਾਹਿਬਾਨਾਂ ਨੂੰ ਫੜਨ ਵਾਸਤੇ। ਬਾਬਾ ਸਾਹਿਬ ਦੀ, ਅੰਬੇਦਕਰ ਦੀ ਸਟੈਚੂ ਦੀ ਜਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਤਾਂ ਪੁਲਿਸ ਹੈ ਹੀ ਨਹੀਂ ਅੱਜ ਕੱਲ। ਪੁਲਿਸ ਸਾਡੇ ਕੌਂਸਲਰ ਸਾਹਿਬਾਨਾਂ ਦੇ ਪਿੱਛੇ ਲੱਗੀ ਵੀ ਸੀ। ਤਮਾਮ ਲੋਕਾਂ ਦੇ ਘਰਾਂ ਦੇ ਵਿੱਚ ਰੇਡਸ ਚੱਲ ਰਹੀਆਂ ਸਨ। ਦੋ ਦੋ ਐਸਐਚਓਸ ਤੇ ਇੱਕ ਇੱਕ ਐਸਪੀ, ਇੱਕ ਇੱਕ ਨਾਲ ਤਹਿਸੀਲਦਾਰ, ਕਿਤੇ ਏਐਫਐਸਓ, ਕਿਤੇ ਬੀਡੀਓ, ਇਹ ਸਾਰੇ ਸਾਡੇ ਬੰਦਿਆਂ ਦੇ ਸ਼ਿਕੰਜਾ ਕੱਸਣ ਵਾਸਤੇ ਲਾਏ ਗਏ ਸਨ ਕਿ ਕੋਈ ਕਮਜ਼ੋਰੀ ਪਾ ਲਓ। ਕਿਸੇ ਦਾ ਪੰਪ ਹੈ ਤਾਂ ਉੱਥੇ ਏਐਫਐਸਓ ਨੂੰ ਭੇਜੋ, ਕਿਸੇ ਦੀ ਕੋਈ ਹਲਵਾਈ ਦੀ ਦੁਕਾਨ ਹੈ ਤਾਂ ਫੂਡ ਵਾਲਾ ਡਿਪਾਰਟਮੈਂਟ, ਹੈਲਥ ਵਾਲਾ ਭੇਜ ਦਿਓ, ਕਿਸੇ ਦੇ ਕੋਈ ਪੁਰਾਣੇ ਮੁਕੱਦਮੇ ਦੀ ਸ਼ਿਕਾਇਤ ਲੈ ਲਓ। ਕਿਉਂਕਿ ਇਹ ਕਿਹਾ ਗਿਆ ਸੀਗਾ ਕਿ ਇੱਕ ਨਾ ਇੱਕ ਕੌਂਸਲਰ ਜਾਂ ਕਿਵੇਂ ਵੀ ਇਹਨਾਂ ਦਾ ਹਿਲਾਓ ਤਾਂ ਜੋ ਅਸੀਂ ਆਪਣਾ ਮੇਅਰ ਬਣਾ ਸਕੀਏ। ਫਗਵਾੜਾ ਦੇ ਵਿੱਚ ਇਹਨਾਂ ਨੇ ਇਦਾਂ ਹੀ ਕੀਤਾ, ਸਾਡੇ ਪੰਜ ਕੌਂਸਲਰ ਸਾਹਿਬਾਨਾਂ ਤੇ ਪਰਚੇ ਦਿੱਤੇ। ਪਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਉਹਨਾਂ ਕੌਂਸਲਰ ਸਾਹਿਬਾਨਾਂ ਦਾ ਧੰਨਵਾਦੀ ਹਾਂ ਔਰ ਹਿਸਟਰੀ ਇਹ ਯਾਦ ਰੱਖੇਗੀ ਕਾਂਗਰਸ ਪਾਰਟੀ ਕਿ ਇੰਨੇ ਅਤਿਆਚਾਰ ਤੇ ਡਰਾਉਣ ਤੋਂ ਬਾਅਦ ਸਾਡਾ ਇੱਕ ਵੀ ਕੌਂਸਲਰ ਟਸ ਤੋਂ ਮਸ ਨਹੀਂ ਹੋਇਆ ਤੇ ਅਸੀਂ ਉਹ ਸਾਰੇ ਬੱਸ 'ਚ ਲੈ ਕੇ ਹਿਮਾਚਲ ਲੈ ਕੇ ਜਾਣਾ ਪੈ ਰਿਹਾ ਹੈ। ਇਹ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ, ਜਿਹੜੀ ਸੰਵਿਧਾਨ ਦੇ ਨਿਰਮਾਤਾ ਤੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਜਿਹੜੇ ਬਦਲਾਵ ਦੀਆਂ ਗੱਲਾਂ ਕਰਦੇ ਸਨ, ਸਾਨੂੰ ਆਪਣੇ ਕੌਂਸਲਰ ਹਿਮਾਚਲ ਲੈ ਕੇ ਜਾਣੇ ਪਏ ਔਰ ਜਦੋਂ ਲੈ ਕੇ ਆਏ, ਪਰਚੇ ਦਰਜ ਕਰ ਦਿੱਤੇ ਤੇ ਜਦੋਂ ਪਤਾ ਲੱਗਿਆ ਵੀ ਕੋਈ ਪੇਸ਼ ਨਹੀਂ ਜਾ ਰਹੀ, ਉਦੋਂ ਇਹਨਾਂ ਨੇ ਚੁਣਾਵ ਜਿਹੜਾ ਹੈ, ਉਹਦਾ ਚੁਣਾਵ ਨੂੰ ਡਿਲੇ ਕਰ ਦਿੱਤਾ ਗਿਆ। ਕਹਿੰਦੇ ਕਿ ਇਹ ਕਮਿਸ਼ਨਰ ਪਿਛਲੇ ਗੇਟ ਪਿੱਛੋਂ ਦੀ ਚਲਾ ਗਿਆ। ਇਹ ਫਗਵਾੜੇ ਦੀ ਘਟਨਾ ਹੈ। ਸੋ ਇਸੇ ਤਰ੍ਹਾਂ ਇਹਨਾਂ ਨੇ ਪਟਿਆਲਾ ਦੇ ਵਿੱਚ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਕੇ ਆਪਣਾ ਮੇਅਰ ਬਣਾਇਆ, ਜਿੱਥੇ 40 ਸਾਡੇ ਕਾਗਜ਼ ਰੱਦ ਕਰ ਦਿੱਤੇ, 40 ਤੋਂ 42 ਕਾਗਜ਼ ਹੀ ਉਡਾ ਦਿੱਤੇ ਗਏ, ਲੇਡੀਜ਼ ਦੇ ਕੱਪੜੇ ਪਾੜ ਦਿੱਤੇ ਗਏ ਤੇ ਫਿਰ ਕਾਗਜ਼ ਤੇ ਫਾਈਲਾਂ ਖੋਹ ਲਈਆਂ ਗਈਆਂ। ਇਹ ਹੈ ਉਹ ਸੰਵਿਧਾਨ ਦੇ ਨਿਰਮਾਤਾ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਆਪਣੇ ਕਮਰੇ 'ਚ ਲਾਉਣ ਦੀ ਇਹਨਾਂ ਨੇ ਫੈਸਲਾ ਕੀਤਾ ਸੀ। ਸੋ ਅੱਜ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਚੁਣਾਵ ਹੈ, ਸਾਨੂੰ ਇਹੀ ਖਸਤਾ ਹੈ, ਸਾਨੂੰ ਇਹੀ ਸ਼ੰਕਾ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਅੱਜ ਕੋਈ ਨਾ ਕੋਈ ਬਹਾਨਾ ਬਣਾ ਕੇ, ਜਦੋਂ ਸਾਰੀਆਂ ਕੋਸ਼ਿਸ਼ਾਂ ਫੇਲ ਹੋ ਗਈਆਂ ਤੇ ਫਿਰ ਸਾਡੇ ਸਾਰੇ ਦੇ ਸਾਰੇ ਕੌਂਸਲਰ ਐ ਚਟਾਨ ਦੇ ਵਾਂਗ ਇੱਥੇ ਵੀ 41 ਦੇ 41, 40 ਤੇ ਇੱਕ ਇੰਡੀਪੈਂਡੈਂਟ ਟਾਂਗਰੀ ਸਾਹਿਬ, ਲਾਲਚ ਦੇਣ ਤੋਂ ਬਾਅਦ, ਹਰ ਸੰਭਵ ਉਪਰਾਲਾ ਕਰਨ ਤੋਂ ਬਾਅਦ, ਮੰਤਰੀ ਇਹਨਾਂ ਦੇ ਪ੍ਰਧਾਨ ਸਾਹਿਬਾਨ ਅਮਨ ਅਰੋੜਾ ਤੱਕ, ਮੰਤਰੀ ਸਾਰੇ ਟੈਲੀਫੋਨ ਕਰ ਕਰਕੇ ਸਾਡੇ ਬੰਦਿਆਂ ਨੂੰ ਧਮਕਾਉਣਾ, ਉਹਨਾਂ ਨੂੰ ਲਾਲਚ ਦੇਣਾ, ਵੱਡੇ ਵੱਡੇ ਲਾਲਚ ਦੇਣੇ, ਇਸ ਦੇ ਬਾਵਜੂਦ ਉਹ ਐ ਚਟਾਨ ਦੇ ਵਾਂਗ ਸਾਡੇ ਨਾਲ ਖੜੇ ਹੈ। ਔਰ ਸਾਨੂੰ ਪੂਰਨ ਜਿਹੜਾ ਖਸਤਾ ਹੈ, ਪੂਰਨ ਜਿਹੜਾ ਸਾਨੂੰ ਇਹ ਉਮੀਦ ਹੈ ਕਿ ਅੱਜ ਇੱਥੇ ਵੀ ਇਹ ਜਿਹੜਾ ਚੁਣਾਵ ਹੈ, ਇਹਨੂੰ ਇਹ ਡਿਲੇ ਕਰਨਗੇ। ਹੋਰ ਇਹਨਾਂ ਦੇ ਕੋਈ ਇਹਨਾਂ ਦੇ ਹੀਲਾ ਵਸੀਲਾ ਨਹੀਂ ਚੱਲਿਆ। ਸੋ ਕੋਈ ਨਾ ਕੋਈ ਇਸ ਤਰ੍ਹਾਂ ਦਾ ਢੰਗ ਤੌਰ ਤਰੀਕਾ ਅਪਣਾਉਣਗੇ ਕਿ ਜਿਹਦੇ ਨਾਲ ਇਹ ਚੁਣਾਵ ਦੇ ਵਿੱਚ ਦੇਰੀ ਕਰ ਦਿੱਤੀ ਜਾਵੇ, ਫੇਰ ਹੋਵੇ। ਸੋ ਪਰ ਅਸੀਂ ਸਾਰੇ ਜਾਣੇ, ਸਮੁੱਚੀ ਕਾਂਗਰਸ ਇਸ ਅੱਜ ਇੱਥੇ ਆਏ ਹਾਂ, ਬਾਜਵਾ ਸਾਹਿਬ ਵੀ ਇੱਥੇ ਹੈ, ਅਸੀਂ ਵੀ ਇੱਥੇ ਹਾਂ ਔਰ 4 ਵਜੇ ਜਿਹੜੀ ਇਹਨਾਂ ਨੇ ਇਲੈਕਸ਼ਨ ਰੱਖਿਆ, ਉਹਦੇ ਵਿੱਚ ਅਸੀਂ ਸਾਰੇ ਸਾਡੇ ਕੌਂਸਲਰ ਸਾਹਿਬਾਨ ਹਿੱਸਾ ਲੈਣਗੇ ਔਰ ਸਾਨੂੰ ਪੂਰਨ ਉਮੀਦ ਹੈ ਕਿ ਜਿਹੜਾ ਮੇਅਰ ਹੈ ਉਹ ਕਾਂਗਰਸ ਪਾਰਟੀ ਦਾ ਬਣੇਗਾ, ਅਗਰ ਅੱਜ ਇਹ ਚੁਣਾਵ ਪ੍ਰਕਿਰਿਆ ਹੁੰਦੀ ਹੈ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਪੁਲਿਸ ਵਾਲਿਆਂ ਨੂੰ ਕਿ ਕਿਸੇ ਪ੍ਰਕਾਰ ਦੀ ਤੁਸੀਂ ਅਗਰ 19 21 ਕੀਤੀ, ਅਸੀਂ ਇਸ ਤੋਂ ਬਾਅਦ ਫਗਵਾੜੇ ਵੀ ਜਾਣਾ ਹੈ ਇੱਕ ਅੱਧੇ ਦਿਨ ਦੇ ਵਿੱਚ, ਮੈਂ ਤੇ ਬਾਜਵਾ ਸਾਹਿਬ ਨੇ, ਕਿਉਂਕਿ ਉੱਥੇ ਵੀ ਜਿਹੜਾ ਐਸਐਸਪੀ ਲੱਗਿਆ ਹੈ ਉਹ ਬਿਲਕੁਲ ਹੀ ਮਤਲਬ ਕਿ ਪੈਰਾਂ 'ਚ ਜਾਨ ਹੈ ਨਹੀਂਗਾ, ਲੱਤਾਂ 'ਚ ਬਿਲਕੁਲ ਜਾਨ ਨਹੀਂ ਗੀ। ਚੁੱਪ ਚਪੀਤੇ ਫਲਾਣੇ ਤੇ ਪਰਚਾ ਦੇਤਾ, ਫਲਾਣੇ ਤੇ ਪਰਚਾ ਦੇਤਾ। ਸਾਡੇ ਕਿਸੇ ਕੌਂਸਲਰ ਨਾਲ, ਉਹਦੇ ਰਿਸ਼ਤੇਦਾਰ ਨਾਲ, ਉਹਨਾਂ ਦੇ ਕਾਰੋਬਾਰ ਨਾਲ ਕਿਸੇ ਨੇ ਦੁਰਵਿਵਹਾਰ ਕੀਤਾ ਜਾਂ ਕੋਈ ਐਸੀ ਗੜਬੜ ਕੀਤੀ ਤਾਂ ਫਿਰ ਆਰ ਤੇ ਆਰ ਪਾਰ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ। ਔਰ ਮੈਂ ਉਮੀਦ ਕਰਦਾ ਕਿ ਅੱਜ ਇਹ ਜੋ ਹਰਕਤ ਇਹਨਾਂ ਨੇ ਫਗਵਾੜੇ ਕੀਤੀ ਹੈ, ਉਹ ਇਹ ਹਰਕਤ ਦੁਬਾਰਾ ਨਹੀਂ ਦੁਹਰਾਉਣਗੇ, ਕਿਉਂਕਿ ਮੈਂਡੇਟ ਸਾਨੂੰ ਲੋਕਾਂ ਨੂੰ ਦਿੱਤਾ ਹੈ ਲੋਕਾਂ ਨੇ ਤੇ ਅਸੀਂ ਆਪਣਾ ਮੇਅਰ ਚੁਣਾਂਗੇ ਔਰ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਾਂਗੇ।